ਇੱਕ ਨਾ ਬਾਬਾ ਖੇਤਰਪਾਲ ਦੀ ਜਗ੍ਹਾ ਬਣੀ ਆ ਮੋਠਾ ਰਾਹ ਤੇ, ਇੱਥੇ ਚੋਰੀ ਹੋ ਗਈ ਹੈ। ਇੱਥੇ ਦੇਖਣ ਆਏ ਆ ਤੇ ਨੁਕਸਾਨ ਕਹਿੰਦੇ ਕਰਕੇ ਕਾਫੀ। ਬਾਕੀ ਵੇਖਦੇ ਅੰਦਰ ਜਾਂਦੇ, ਬਾਈ ਲੈ ਕੇ ਆਉਂਦਾ ਪਿਆ ਨਾਲ ਸਾਨੂੰ। ਹਾਂ, ਬਾਬੇ ਖੇਤਰ ਜਾਂ ਜੰਡ, ਜਿੱਥੇ ਜੰਡ ਜਾਂ ਜੰਡ ਜਗ੍ਹਾ ਬਣੀ ਆ। ਆ ਦੇਖੋ ਕੀ ਕੀ ਨੁਕਸਾਨ ਆ ਬਾਈ। ਆ ਸ਼ੀਸ਼ਾ ਟੁੱਟ ਗਿਆ।
ਠੀਕ ਹੈ, ਪੈਸੇ ਜੇ ਪਏ ਉਹ ਲੈ ਗਏ ਮੋਟੇ ਮੋਟੇ।
ਅੱਛਾ, ਪੈਸੇ ਕੱਢ ਕੇ ਲੈ ਗਏ?
ਹਾਂਜੀ।
ਆ ਸ਼ੀਸ਼ਾ ਤੋੜ ਕੇ?
ਹਾਂਜੀ।
ਠੀਕ ਹੈ, ਹੋਰ ਨੁਕਸਾਨ ਕਿੰਨਾ ਕੁ ਹੋਇਆ?
ਨਹੀਂ, ਹੋਰ ਤਾਂ ਨਹੀਂ ਨੁਕਸਾਨ, ਇਹਦੇ ਨਾਲ ਭੰਨਿਆ।
ਅੱਛਾ, ਇਹਦੇ ਨਾਲ ਭੰਨਿਆ ਸ਼ੀਸ਼ਾ, ਇਹਦੇ ਨਾਲ ਭੰਨ ਕੇ ਸ਼ੀਸ਼ਾ ਤੇ ਆਪਣਾ ਪੈਸੇ ਕੱਢ। ਕਿੰਨੇ ਕੁ ਪੈਸੇ ਸੀ ਬਾਈ?
ਵੈਸੇ ਥੋੜੇ ਹੀ ਸੀਗੇ, ਹਜ਼ਾਰ ਕੁ ਰੁਪਈਆ ਹੀ ਸੀਗੇ ਜ਼ਿਆਦਾ।
ਚਲੋ ਯਾਰ, ਜੇ ਪੰਜ ਸੌ, ਚੋਰੀ ਤਾਂ ਚੋਰੀ ਆ। ਤੇ ਇੱਥੇ ਰਾਤ ਕੋਈ ਹੈ ਨਹੀਂ ਸੀ ਬਾਈ?
ਨਹੀਂ ਨਹੀਂ, ਉਧਰ ਹੈ ਨਹੀਂ ਨਾ ਸੀਗੇ, ਵਰਖੀ ਛੱਡ ਕੇ।
ਇੱਥੇ ਰਾਤ ਦੀ ਕੋਈ ਡਿਊਟੀ ਹੁੰਦੀ ਨਹੀਂ ਗੀ? ਰਾਤ ਡਿਊਟੀ ਨਹੀਂ ਹੁੰਦੀ ਕਿਸੇ ਦੀ?
ਨਹੀਂ, ਰਾਤ ਦੀ ਡਿਊਟੀ ਤਾਂ ਫਿਰ ਕੋਲ ਹੈਗਾ ਕਰਕੇ ਡਿਊਟੀ।
ਹਾਂ, ਹਾਂ। ਠੀਕ ਹੈ, ਜਾਣੀ ਨੁਕਸਾਨ ਕਰ ਸ਼ੀਸ਼ਾ ਭੰਨ ਗਿਆ, ਹਜ਼ਾਰ ਬਾਰਾਂ ਸੌ ਰੁਪਏ ਕੱਢ ਕੇ ਲੈ ਗਏ ਜਗ੍ਹਾ ਬਾਬਾ ਜੀ ਤੋਂ। ਕਿੱਥੇ ਭੁਗਤਣੇ ਚੋਰ ਬਾਈ ਇਹ ਹੈ। ਕੱਲ੍ਹ ਹੀ ਰਿਕਾਰਡਿੰਗ ਪਾਈ ਸੀ ਵੀ ਧਿਆਨ ਰੱਖਿਓ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਤੇ ਅੱਜ ਇਹ ਲੋਹੀ ਕੰਮ ਹੋ ਗਿਆ। ਆਹ ਚੀਜ਼ ਇਹਨਾਂ ਨੇ ਭੰਨਿਆ ਉਹਨਾਂ ਨੇ, ਸ਼ੀਸ਼ਾ ਚੀਜ਼ ਨਾਲ, ਕਸੂਰ ਨਾਲ ਇੱਥੋਂ ਚੱਕਿਆ ਤੇ ਇੱਥੇ ਮਾਰਿਆ ਇਹਨਾਂ ਨੇ। ਆਹ ਦੇਖੋ, ਸ਼ੀਸ਼ੇ ਟੁਕੜੇ ਹੋਏ ਪਏ। ਆਹ ਸ਼ੀਸ਼ਾ ਆਹ ਦੇਖੋ।
ਚੱਕ ਤਾਂ ਨਹੀਂ।
ਕੱਲ੍ਹ ਹੀ ਰਿਕਾਰਡਿੰਗ ਪਾਈ ਸੀ ਕੋਈ ਬਾਬੇ ਬਰਸੀ ਆ ਤੇ ਧਿਆਨ ਰੱਖਿਓ ਮਾੜਾ ਰਾਤ ਨੂੰ ਵੀ। ਉਹੀ ਗੱਲ ਹੋ ਗਈ ਤੇ ਆਹ ਦੇਖੋ ਨੁਕਸਾਨ ਕਿੰਨਾ ਕਰ ਗਏ ਆ। ਇੱਕ ਉਹ ਮਾੜਾ ਮੋਟਾ ਪਤਾ ਲੱਗਾ ਕਿੰਨੇ ਦਾ ਚੋਰੀ ਹੋਈ ਹੈ ਬਾਈ?
ਨਹੀਂ, ਜਮੇ ਨਹੀਂ। ਜੇ ਪਤਾ ਹੁੰਦਾ ਤਾਂ ਫਿਰ ਘਾਟਾ ਕਰ।
ਅੱਛਾ। ਠੀਕ ਆ, ਤੇ ਗੇਟ ਨੂੰ ਜਿੰਦਾ ਨਹੀਂ ਲੱਗਾ ਸੀਗਾ?
ਨਹੀਂ ਨਹੀਂ, ਗੇਟ ਨੂੰ ਤਾਂ ਖੁੱਲੇ ਜਿੰਦਾ ਲਾਇਆ ਨਹੀਂ ਕਿਤੇ, ਉਸ ਹਿਸਾਬ ਨਾਲ ਵੀ ਕਹੀ।
ਚਲੋ ਜਿੰਦਾ ਲਾ ਲਿਆ ਕਰੋ, ਗਾਂਹ ਤੋਂ ਖਿਆਲ ਰੱਖਿਓ, ਚੁਕੰਨੇ ਰਹੋ ਮੇਰਾ ਬਾਈ। ਦਿਨ ਦਿਹਾੜੇ ਚੋਰੀਆਂ ਹੁੰਦੀਆਂ, ਰਾਤ ਨੂੰ ਵੀ ਹੁੰਦੀਆਂ, ਬਹੁਤ ਤੰਗ ਕਰੀ ਜਾਂਦੇ ਚੋਰ। ਲਓ, ਇਹ ਜਗ੍ਹਾ ਨਹੀਂ ਛੱਡੀ ਬਾਬਾ ਜੀ ਦੇ ਵੱਲੋਂ। ਦੇਖੋ ਖੇਤਰਪਾਲ ਦੀ ਜਗ੍ਹਾ ਇਹ ਨਹੀਂ ਛੱਡੀ ਇਹਨਾਂ ਨੇ, ਗਾਂਹ ਕੀ ਬਣਨਾ ਦੇਖੋ। ਚੰਗਾ ਬਾਈ, ਧੰਨਵਾਦ ਤੁਹਾਡਾ, ਮਿਹਰਬਾਨੀ, ਥੋੜੀ ਖਿਆਲ ਰੱਖਿਆ ਕਰੋ। ਤੇ ਆਹ ਜਗ੍ਹਾ ਬਣੀ ਬਾਬਾ ਖੇਤਰਪਾਲ ਦੀ ਜੰਡ, ਪਿੰਡ ਸਿੰਘਾਂ ਵਾਲਾ।